ਖੁਸ਼ਵੰਤ ਸਿੰਘ ਦੇ ਨਾਵਲ ਰੰਨਾ ਵਿੱਚ ਧੰਨਾ ਦੇ ਪਹਿਲੇ ਭਾਗ ਮੋਹਨ ਕੁਮਾਰ ਦੀ ਗੁਪਤ ਜ਼ਿੰਦਗੀ ਦਾ ਅਗਲਾ ਅੰਕ ਛੇ, ਸਰੋਜਨੀ ਤੋਂ ਬਾਅਦ। ਸਰੋਜਨੀ ਭਾਰਦਵਾਜ ਦੇ ਉਸ ਨੂੰ ਛੱਡ ਜਾਣ ਤੋਂ ਬਾਅਦ ਕੁਝ ਦਿਨ ਤੱਕ ਮੋਹਨ ਨੂੰ ਇਹ ਸਮਝ ਨਹੀਂ ਸੀ ਆ ਰਹੀ ਕਿ ਉਸ ਦੀਆਂ ਭਾਵਨਾਵਾਂ ਕਿਸ ਤਰ੍ਹਾਂ ਦੀਆਂ ਹਨ। ਉਸ ਨੂੰ ਉਸ ਦੀ ਘਾਟ ਮਹਿਸੂਸ ਹੋ ਰਹੀ ਸੀ, ਪਰ ਬਹੁਤ ਥੋੜ੍ਹੀ ਜਿਹੀ। ਮਕਾਨ ਪਹਿਲਾਂ ਨਾਲੋਂ ਵੱਧ ਖਾਲੀ ਲੱਗਦਾ ਸੀ, ਪਰ ਹੈਰਾਨੀ ਵਾਲੀ ਗੱਲ ਸੀ ਕਿ ਉਸ ਨੂੰ ਇਹ ਖਾਲੀਪਨ ਚੰਗਾ ਲੱਗਦਾ ਸੀ। ਇੱਕ ਵਾਰ ਫਿਰ ਸਾਰਾ ਮਕਾਨ ਉਸ ਇਕੱਲੇ ਕੋਲ ਹੀ ਸੀ ਅਤੇ ਇਹ ਭਾਵਨਾ ਬੜੀ ਖੁਸ਼ਗਵਾਰ ਪ੍ਰਤੀਤ ਹੁੰਦੀ ਸੀ। ਉਹ ਸਿਰਫ ਆਪਣੇ ਨਾਲ ਹੀ ਗੱਲਾਂ ਕਰਦਾ ਸੀ। ਕਦੇ ਟੀਵੀ ਚਾਲੂ ਕਰ ਲਿਆ, ਕਦੇ ਬੰਦ ਕਰ ਦਿੱਤਾ, ਕਦੇ ਰਸਾਲੇ ਫਰੋਲ ਲਏ ਤੇ ਫਿਰ ਉਹਨਾਂ ਨੂੰ ਪਰਾਂ ਰੱਖ ਦਿੱਤਾ। ਟਰਾਂਜਿਸਟਰ ਉੱਤੇ ਫਿਲਮੀ ਸੰਗੀਤ ਸੁਣ ਲਿਆ ਤੇ ਕਦੇ ਨੀਂਦ ਆਉਣ ਉੱਤੇ ਇਸ ਨੂੰ ਬੰਦ ਕਰ ਦਿੱਤਾ। ਬਿਲਕੁਲ ਇਕੱਲੇ ਰਹਿਣ ਬਾਰੇ ਬਹੁਤ ਕੁਝ ਕਿਹਾ ਜਾ ਸਕਦਾ ਹੈ। ਉਹਨੇ ਆਪਣੇ ਨੌਕਰਾਂ ਵੱਲ ਕੋਈ ਧਿਆਨ ਨਾ ਦਿੱਤਾ। ਉਹ ਉਹਨਾਂ ਵੱਲ ਇਹ ਸੁਨੇਹਾ ਪਹੁੰਚਾਉਣਾ ਚਾਹੁੰਦਾ ਸੀ ਕਿ ਸਰੋਜਨੀ ਬਾਰੇ ਗੱਲਾਂ ਕਰਕੇ ਉਹਨਾਂ ਨੇ ਉਸ ਪ੍ਰਤੀ ਬੇਵਫਾਈ ਕੀਤੀ ਹੈ। ਸਭ ਤੋਂ ਔਖੀ ਧੰਨੋ ਹੋ ਰਹੀ ਸੀ। ਸਰੋਜਨੀ ਦੇ ਆਉਣ ਨਾਲ ਸਭ ਤੋਂ ਵੱਧ ਤਕਲੀਫ ਉਸੇ ਨੂੰ ਹੋਈ ਸੀ, ਕਿਉਂਕਿ ਜੋ ਸੁੱਖ ਉਸ ਨੂੰ ਪਹਿਲਾਂ ਮਿਲਦੇ ਸਨ ਉਹ ਹੁਣ ਮਿਲਣੇ ਬੰਦ ਹੋ ਗਏ ਸਨ। ਉਸ ਦੇ ਜਾਣ ਨਾਲ ਵੀ ਸਭ ਤੋਂ ਵੱਧ ਖੁਸ਼ੀ ਉਸ ਨੂੰ ਹੋਈ ਸੀ, ਪਰ ਉਹ ਇਹ ਨਹੀਂ ਸੀ ਚਾਹੁੰਦੀ ਕਿ ਉਸ ਦਾ ਮਾਲਕ ਇੰਨੀ ਦੇਰ ਤੱਕ ਉਸ ਨਾਲ ਗੁੱਸੇ ਰਹੇ। ਮੋਹਨ ਨੂੰ ਇਹ ਪਤਾ ਸੀ ਕਿ ਧੰਨੋ ਉਸ ਨੂੰ ਇਕੱਲੇ ਮਿਲਣ ਦਾ ਮੌਕਾ ਭਾਲ ਰਹੀ ਹੈ। ਇਕੱਲੇ ਹੁੰਦੇ ਹੀ ਉਸ ਦੇ ਪੈਰਾਂ ਤੇ ਡਿੱਗ ਪਵੇਗੀ ਤੇ ਮਾਫੀ ਮੰਗੇਗੀ। ਉਹਨੇ ਪੂਰੀ ਕੋਸ਼ਿਸ਼ ਕੀਤੀ ਕਿ ਧੰਨੋ ਨੂੰ ਇਹ ਮੌਕਾ ਨਾ ਮਿਲੇ, ਘੱਟੋ ਘੱਟ ਕੁਝ ਦਿਨਾਂ ਤੱਕ ਤਾਂ ਬਿਲਕੁਲ ਨਹੀਂ। ਉਹ ਆਪਣੀਆਂ ਸ਼ਾਮਾਂ ਇਕੱਲਿਆਂ ਹੀ ਬਿਤਾਉਣ ਲੱਗਾ। ਗਰਮ ਪਾਣੀ ਨਾਲ ਨਹਾ ਕੇ ਉਸ ਤੋਂ ਬਾਅਦ ਨਿੱਘਾ ਗਾਊਨ ਪਾਉਂਦਾ ਤੇ ਨਾਲ ਹੀ ਨਿੱਘੇ ਸਲੀਪਰ। ਉਸ ਤੋਂ ਬਾਅਦ ਸਕੌਚ ਅਤੇ ਮੁਕੰਮਲ ਚੁੱਪ। ਉਸਨੇ ਬਹੁਤ ਸਾਰੀਆਂ ਗੱਲਾਂ ਉੱਤੇ ਸੋਚਣਾ ਸੀ। ਹਰ ਸ਼ਾਮ ਹੀ ਉਹ ਅਮਰੀਕਾ ਵਿੱਚ ਬਿਤਾਏ ਆਪਣੇ ਕਾਲਜ ਦੇ ਦਿਨਾਂ ਦੌਰਾਨ ਵੱਖ-ਵੱਖ ਔਰਤਾਂ ਨਾਲ ਆਪਣੇ ਸਬੰਧਾਂ ਨੂੰ ਮੁੜ ਚੇਤੇ ਕੀਤਾ। ਉਸ ਦੇ ਬਿਨਾਂ ਇਹ ਔਰਤਾਂ ਕਈ ਹੋਰ ਅਮਰੀਕਨਾਂ, ਲਾਤੀਨੀਆਂ ਤੇ ਕਈ ਹੋਰ ਲੋਕਾਂ ਨਾਲ ਵੀ ਸੁੱਤੀਆਂ ਸਨ, ਪਰ ਕਿਸੇ ਨੇ ਵੀ ਉਸ ਨੂੰ ਕਦੇ ਤੰਗ ਨਹੀਂ ਸੀ ਕੀਤਾ। ਅਸਲ ਵਿੱਚ ਉਸ ਨੂੰ ਇਹ ਸਿਲਸਿਲਾ ਬਿਲਕੁਲ ਠੀਕ ਲੱਗਦਾ ਸੀ। ਇਸ ਦੇ ਨਾਲ ਹੀ ਉਹ ਬਿਸਤਰੇ ਵਿੱਚ ਨਾ ਸਿਰਫ ਵੱਧ ਜੋਸ਼ੀਲੀਆਂ ਹੀ ਹੁੰਦੀਆਂ ਸਨ, ਸਗੋਂ ਨਵੇਂ-ਨਵੇਂ ਢੰਗ ਤਰੀਕੇ ਵੀ ਵਰਤਦੀਆਂ ਸਨ। ਬੜੀ ਅਜੀਬ ਗੱਲ ਸੀ ਕਿ ਉਸ ਨੂੰ ਪਹਿਲੀਆਂ-ਪਹਿਲੀਆਂ ਮੁਲਾਕਾਤਾਂ ਦੇ ਵੇਰਵੇ ਪੂਰੇ ਚੇਤੇ ਸਨ। ਉਸ ਨੂੰ ਪਤਾ ਸੀ ਕਿ ਉਸਨੇ ਹਰੇਕ ਔਰਤ ਨੂੰ ਪਹਿਲਾਂ ਪਹਿਲ ਕਿਵੇਂ ਭਰਮਾਇਆ ਸੀ, ਸਭ ਤੋਂ ਪਹਿਲਾਂ ਜੱਫੀ ਕਦੋਂ ਪਾਈ ਅਤੇ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਪਿਆਰ ਕਦੋਂ ਕੀਤਾ ਸੀ। ਉਸ ਤੋਂ ਬਾਅਦ ਦੀਆਂ ਮੁਲਾਕਾਤਾਂ ਅਤੇ ਸਹਿਵਾਸ ਦੀਆਂ ਯਾਦਾਂ ਹੁਣ ਉਸ ਨੂੰ ਨਹੀਂ ਸਨ ਆਉਂਦੀਆਂ। ਇਸ ਤੋਂ ਇਹ ਗੱਲ ਸਾਬਤ ਹੁੰਦੀ ਹੈ ਕਿ ਕਿਸੇ ਵੀ ਔਰਤ ਨਾਲ ਕੀਤੇ ਗਏ ਸਹਿਵਾਸ ਦਾ ਸਹੀ ਆਨੰਦ ਸਿਰਫ ਪਹਿਲੀ ਵਾਰ ਹੀ ਆਉਂਦਾ ਹੈ, ਵਾਰ-ਵਾਰ ਕਰਨ ਤੋਂ ਬਾਅਦ ਇਹ ਹੌਲੀ-ਹੌਲੀ ਘਟਦਾ ਜਾਂਦਾ ਹੈ। ਉਸ ਨੇ ਆਪਣੇ ਬਹੁਤ ਸਾਰੇ ਸਬੰਧਾਂ ਤੋਂ ਇੱਕ ਸਿੱਟਾ ਇਹ ਵੀ ਕੱਢਿਆ ਸੀ ਕਿ ਔਰਤਾਂ ਵੀ ਮਰਦਾਂ ਨਾਲ ਸਹਿਵਾਸ ਕਰਨ ਦੀਆਂ ਓਨੀਆਂ ਹੀ ਤੀਬਰ ਹੁੰਦੀਆਂ ਹਨ ਜਿੰਨੇ ਤੀਬਰ ਮਰਦ ਹੁੰਦੇ ਹਨ। ਜੇ ਉਹਨਾਂ ਨੂੰ ਮੌਕਾ ਮਿਲੇ ਤਾਂ ਉਹ ਵੀ ਵੱਖ-ਵੱਖ ਮਰਦਾਂ ਨਾਲ ਸਹਿਵਾਸ ਕਰਨ ਦੀਆਂ ਇੱਛੁਕ ਹੁੰਦੀਆਂ ਹਨ, ਜਿਵੇਂ ਮਰਦ ਵੱਖ-ਵੱਖ ਔਰਤਾਂ ਨਾਲ ਸੌਣ ਦੇ ਚਾਹਵਾਨ ਹੁੰਦੇ ਹਨ। ਜਿਨ੍ਹਾਂ ਔਰਤਾਂ ਨਾਲ ਉਸ ਦੀਆਂ ਮੁਲਾਕਾਤਾਂ ਹੁੰਦੀਆਂ, ਉਹਨਾਂ ਨਾਲ ਸੌਣ ਵਿੱਚ ਉਹਨੂੰ ਕੋਈ ਮੁਸ਼ਕਲ ਪੇਸ਼ ਨਹੀਂ ਸੀ ਆਉਂਦੀ। ਕਈ ਤਾਂ ਇੰਨੀਆਂ ਦਲੇਰ ਹੁੰਦੀਆਂ ਸਨ ਕਿ ਤੁਰਤ ਹੀ ਪੇਸ਼ਕਸ਼ ਕਰ ਦਿੰਦੀਆਂ ਤੇ ਕੁਝ ਪਹਿਲਾਂ ਪਹਿਲ ਸ਼ਰਮ ਮਹਿਸੂਸ ਕਰਦੀਆਂ।
ਜਦੋਂ ਮਾਮਲਾ ਅਸਲੀ ਗੱਲ ਤੇ ਆਉਂਦਾ ਸੀ ਤਾਂ ਉਹਨਾਂ ਵਿੱਚ ਬਹੁਤਾ ਫਰਕ ਨਹੀਂ ਸੀ। ਭਾਰਤੀਆਂ ਵਿੱਚ ਆਮ ਤੌਰ ਤੇ ਇਹ ਗੱਲ ਕਹੀ ਜਾਂਦੀ ਹੈ, ਮਹਾਰਾਣੀ ਹੋਏ ਜਾਂ ਮਹਿਤਰਾਣੀ, ਗੱਲ ਤਾਂ ਇੱਕੋ ਹੀ ਹੈ। ਕੁਝ ਸ਼ਾਮਾਂ ਦੌਰਾਨ ਉਹ ਉਹਨਾਂ ਹੋਰ ਔਰਤਾਂ ਦੇ ਖੱਤ ਅਤੇ ਤਸਵੀਰਾਂ ਕੱਢ ਲੈਂਦਾ ਜਿਨ੍ਹਾਂ ਉਸ ਦੇ ਇਸ਼ਤਿਹਾਰ ਦਾ ਜਵਾਬ ਦਿੱਤਾ ਸੀ। ਉਹ ਉਹਨਾਂ ਦੇ ਚਿਹਰਿਆਂ ਉੱਤੇ ਝਾਤੀ ਮਾਰਦਾ ਤੇ ਕਲਪਨਾ ਕਰਦਾ ਕਿ ਉਹਨਾਂ ਦੇ ਸਰੀਰ ਕਿਸ ਤਰ੍ਹਾਂ ਦੇ ਹੋਣਗੇ, ਇਹ ਵੀ ਕਿ ਇਹ ਉਸ ਦੀਆਂ ਹਰਕਤਾਂ ਦਾ ਹੁੰਗਾਰਾ ਕਿਵੇਂ ਭਰਨਗੀਆਂ। ਪਰ ਕੁਝ ਹਫ਼ਤੇ ਜਾਂ ਮਹੀਨਿਆਂ ਤੱਕ ਉਹਨਾਂ ਵਿੱਚੋਂ ਕਿਸੇ ਨੂੰ ਵੀ ਬੁਲਾਉਣ ਲਈ ਤਿਆਰ ਨਹੀਂ ਸੀ। ਉਹ ਇਹ ਖੱਤ ਵਾਪਸ ਦਰਾਜ ਵਿੱਚ ਰੱਖ ਦਿੰਦਾ ਕਿ ਕਿਤੇ ਉਸ ਦਾ ਮਨ ਨਾ ਬਦਲ ਜਾਵੇ। ਧੰਨੋ ਆਪਣੇ ਮਾਲਕ ਨੂੰ ਇਕੱਲਿਆਂ ਮਿਲਣ ਲਈ ਤੀਬਰ ਸੀ। ਮੋਹਨ ਨੇ ਇਹ ਮਹਿਸੂਸ ਕਰ ਲਿਆ ਸੀ ਕਿ ਉਹ ਉਸ ਦੇ ਆਲੇ ਦੁਆਲੇ ਚੱਕਰ ਕੱਢ ਰਹੀ ਹੈ, ਇਸ ਲਈ ਉਹ ਧਿਆਨ ਰੱਖ ਰਿਹਾ ਸੀ ਕਿ ਉਹਨੂੰ ਮੌਕਾ ਨਾ ਮਿਲੇ। ਜਦੋਂ ਹਾਲੇ ਨੌਕਰ ਘਰ ਵਿੱਚ ਹੀ ਹੁੰਦੇ ਤਾਂ ਉਹ ਘਰੋਂ ਨਿਕਲ ਜਾਂਦਾ। ਉਹ ਘਰ ਉਦੋਂ ਪਰਤਦਾ ਜਦੋਂ ਨੌਕਰ ਵਾਪਸ ਡਿਊਟੀ ਉੱਤੇ ਆ ਗਏ ਹੁੰਦੇ। ਦੋ ਹਫ਼ਤਿਆਂ ਮਗਰੋਂ ਇੱਕ ਸਵੇਰੇ ਧੰਨੋ ਨੂੰ ਮੌਕਾ ਮਿਲ ਗਿਆ ਕਿ ਸਾਹਿਬ ਨੂੰ ਇਕੱਲਿਆਂ ਮਿਲ ਸਕੇ। ਰਸੋਈਆ ਉਦੋਂ ਤੱਕ ਬਾਜ਼ਾਰ ਜਾ ਚੁੱਕਾ ਸੀ ਤੇ ਬਹਿਰਾ ਆਪਣੇ ਕਮਰੇ ਵਿੱਚ ਚਲਾ ਗਿਆ ਸੀ। ਮੋਹਨ ਨਾਸ਼ਤੇ ਤੋਂ ਬਾਅਦ ਸਿਗਾਰ ਪੀ ਰਿਹਾ ਸੀ ਤੇ ਅਖਬਾਰ ਪੜ੍ਹ ਰਿਹਾ ਸੀ। ਉਸ ਨੂੰ ਅਚਨਚੇਤ ਹੀ ਮਹਿਸੂਸ ਹੋਇਆ ਕਿ ਕਿਸੇ ਨੇ ਉਸ ਦੀਆਂ ਦੋਵੇਂ ਲੱਤਾਂ ਫੜ ਲਈਆਂ ਸਨ ਅਤੇ ਸਿਰ ਉਸ ਦੇ ਗੋਡਿਆਂ ਉੱਤੇ ਰੱਖ ਦਿੱਤਾ ਸੀ। ਇਹ ਧੰਨੋ ਸੀ, ਉਹ ਰੋ ਰਹੀ ਸੀ। ਮਾਲਕ, ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਨਹੀਂ ਤਾਂ ਮੈਂ ਜਾਨ ਦੇ ਦੇਵਾਂਗੀ। ਮੋਹਨ ਨੂੰ ਪਤਾ ਸੀ ਕਿ ਅਸੀਂ ਭਾਰਤੀ ਹਰ ਗੱਲ ਨੂੰ ਵਧਾ ਚੜ੍ਹਾ ਕੇ ਕਰਦੇ ਹਾਂ, ਪਰ ਉਹ ਰੋ ਰਹੀ ਧੰਨੋ ਦੀ ਮਰਨ ਦੀ ਧਮਕੀ ਉੱਤੇ ਪਿਘਲਣ ਵਾਲਾ ਨਹੀਂ ਸੀ। ਉਸ ਮਹਿਸੂਸ ਕੀਤਾ ਕਿ ਧੰਨੋ ਨੂੰ ਝਾੜ ਪੈਣੀ ਚਾਹੀਦੀ ਹੈ। ਤੂੰ ਮੇਰੀ ਮਹਿਮਾਨ ਅਤੇ ਮੇਰੇ ਬਾਰੇ ਗਲਤ ਗੱਲਾਂ ਕਰਦੀ ਰਹੀ ਹੈ। ਉਸਨੇ ਪ੍ਰਵਾਨ ਕੀਤਾ। ਮੈਨੂੰ ਇਸ ਤਰ੍ਹਾਂ ਕਰਨ ਦਾ ਕੋਈ ਹੱਕ ਨਹੀਂ ਸੀ। ਆਖਰਕਾਰ ਮੇਰੇ ਘਰ ਵੀ ਮੇਰਾ ਪਤੀ ਰਹਿੰਦਾ ਹੈ, ਫਿਰ ਵੀ ਮੈਂ ਤੁਹਾਡੀ ਸੇਵਾ ਵਿੱਚ ਹਾਜ਼ਰ ਹੁੰਦੀ ਰਹੀ ਹਾਂ। ਮੈਨੂੰ ਐਸੀਆਂ ਪੁੱਠੀਆਂ ਗੱਲਾਂ ਕਰਨ ਦਾ ਕੀ ਹੱਕ ਸੀ? ਬਸ ਮੈਨੂੰ ਇਸ ਵਾਰ ਮਾਫ ਕਰ ਦਿਓ। ਮੈਂ ਆਪਣੇ ਬੱਚਿਆਂ ਦੀ ਸਹੁੰ ਖਾਂਦੀ ਹਾਂ ਕਿ ਮੈਂ ਫਿਰ ਗਲਤੀ ਨਹੀਂ ਕਰਾਂਗੀ। ਪਰ ਇਸ ਨਾਲ ਉਸਨੇ ਮਾਫੀ ਮੰਗਣੀ ਬੰਦ ਨਹੀਂ ਸੀ ਕੀਤੀ। ਉਹ ਹੋਰ ਕਹਿਣ ਲੱਗੀ, ਮੇਰੇ ਸਿਰ ਉੱਤੇ ਹੱਥ ਰੱਖੋ ਤੇ ਕਹੋ ਕਿ ਤੁਸੀਂ ਮੈਨੂੰ ਮਾਫ ਕਰ ਦਿੱਤਾ। ਮੈਂ ਇਸ ਜਨਮ ਦੀ ਤੁਹਾਡੀ ਦਾਸੀ ਹਾਂ ਤੇ ਆਉਂਦੇ ਸਾਰੇ ਜਨਮਾਂ ਵਿੱਚ ਤੁਹਾਡੀ ਦਾਸੀ ਰਹਾਂਗੀ। ਮੋਹਨ ਇਸ ਸਾਰੇ ਸਿਲਸਿਲੇ ਤੋਂ ਕਾਫੀ ਪਰੇਸ਼ਾਨ ਸੀ ਅਤੇ ਸਾਰੇ ਨਾਟਕ ਨੂੰ ਛੇਤੀ ਖਤਮ ਕਰਨਾ ਚਾਹੁੰਦਾ ਸੀ। ਉਹਨੇ ਧੰਨੋ ਦੇ ਸਿਰ ਉੱਤੇ ਹੱਥ ਰੱਖਿਆ ਤੇ ਕਹਿਣ ਲੱਗਾ, ਠੀਕ ਹੈ, ਪਰ ਹੋਰ ਨੌਕਰਾਂ ਦੇ ਸਾਹਮਣੇ ਇਸ ਤਰ੍ਹਾਂ ਨਾ ਕਰੀਂ। ਉਹ ਤਰ੍ਹਾਂ ਤਰ੍ਹਾਂ ਦੀਆਂ ਕਹਾਣੀਆਂ ਬਣਾਉਣਗੇ ਤੇ ਮੈਨੂੰ ਮਜਬੂਰ ਹੋ ਕੇ ਤੈਨੂੰ ਨੌਕਰੀ ਤੋਂ ਕੱਢਣਾ ਪਵੇਗਾ। ਧੰਨੋ ਉੱਠ ਖੜ੍ਹੀ ਹੋਈ ਤੇ ਉਹਨੇ ਆਪਣੇ ਦੁਪੱਟੇ ਵਿੱਚ ਆਪਣਾ ਨੱਕ ਸੁੜਕਿਆ। ਮੁੜਦੀ ਹੋਈ ਕਹਿਣ ਲੱਗੀ, ਜੇ ਤੁਸੀਂ ਮੈਨੂੰ ਨੌਕਰੀ ਤੋਂ ਕੱਢ ਦਿੱਤਾ ਤਾਂ ਮੈਂ ਕਿੱਥੇ ਜਾਵਾਂਗੀ? ਮੈਂ ਤੇ ਮੇਰੇ ਬੱਚੇ ਭੁੱਖੇ ਮਰ ਜਾਵਾਂਗੇ। ਮੋਹਨ ਦਾ ਉਹਨੂੰ ਨੌਕਰੀ ਤੋਂ ਕੱਢਣ ਦਾ ਕੋਈ ਇਰਾਦਾ ਨਹੀਂ ਸੀ। ਉਹ ਤਾਂ ਉਹਨੂੰ ਸਿਰਫ ਟਿਕਾਣੇ 'ਤੇ ਲਿਆਉਣਾ ਚਾਹੁੰਦਾ ਸੀ। ਇਸ ਘਟਨਾ ਤੋਂ ਕੁਝ ਦਿਨ ਬਾਅਦ ਖੁਦ ਉਸਨੇ ਧੰਨੋ ਨੂੰ ਇਹ ਦੱਸਿਆ ਕਿ ਅਗਲੀ ਸਵੇਰ ਉਹ ਦੋਵਾਂ ਨੌਕਰਾਂ ਨੂੰ ਬਾਹਰ ਭੇਜੇਗਾ ਅਤੇ ਉਹ ਚਾਹੁੰਦਾ ਸੀ ਕਿ ਪੋਚੇ ਮਾਰਨ ਤੋਂ ਬਾਅਦ ਧੰਨੋ ਉੱਥੇ ਰਹਿ ਜਾਵੇ। ਅਗਲੀ ਸਵੇਰ ਧੰਨੋ ਆਮ ਨਾਲੋਂ ਕੁਝ ਦੇਰ ਨਾਲ ਪਹੁੰਚੀ। ਸਾਹਿਬ ਸ਼ਾਮ ਲਈ ਖਾਸ ਖਾਣੇ ਦਾ ਆਰਡਰ ਦੇ ਰਿਹਾ ਸੀ ਕਿਉਂਕਿ ਉਸਨੇ ਕੁਝ ਦੋਸਤਾਂ ਨੂੰ ਖਾਣੇ ਤੇ ਬੁਲਾਇਆ ਹੋਇਆ ਸੀ। ਉਸਨੇ ਰਸੋਈਏ ਨੂੰ ਦੱਸਿਆ ਕਿ ਆਈ ਐਨ ਏ ਮਾਰਕੀਟ ਤੋਂ ਕੀ ਖਰੀਦ ਕੇ ਲਿਆਉਣਾ ਹੈ।
ਬਹਿਰੇ ਨੂੰ ਉਸਨੇ ਐਮ I R store ਤੋਂ ਲਿਆਉਣ ਵਾਲੀ ਚੀਜ਼ਾਂ ਦੀ ਲਿਸਟ ਦਿੱਤੀ। ਦੋਵਾਂ ਨੌਕਰਾਂ ਨੇ ਆਪਣਾ ਕੰਮ ਖਤਮ ਕੀਤਾ ਤੇ ਬਾਜ਼ਾਰ ਚਲੇ ਗਏ। ਮੋਹਨ ਨੇ ਦੋਵੇਂ ਦਰਵਾਜ਼ੇ ਅੰਦਰੋਂ ਬੰਦ ਕੀਤੇ ਤੇ ਉਹ ਉੱਪਰ ਆ ਗਿਆ। ਧੰਨੋ ਪੋਚਾ ਮਾਰਦੀ ਰਹੀ, ਜਿਵੇਂ ਉਸਨੇ ਮੋਹਨ ਵੱਲ ਵੇਖਿਆ ਹੀ ਨਹੀਂ। ਮੋਹਨ ਹੇਠਾਂ ਝੁਕਿਆ ਤੇ ਉਸਨੇ ਲੱਕ ਤੋਂ ਫੜ ਕੇ ਉਸ ਨੂੰ ਬਿਸਤਰੇ ਤੇ ਸੁੱਟ ਲਿਆ। ਇਸ ਵਾਰ ਉਸ ਨੂੰ ਧੰਨੋ ਦੇ ਸਰੀਰ 'ਚ ਕੁਝ ਨਵਾਂਪਨ ਮਹਿਸੂਸ ਹੋਇਆ ਤੇ ਧੰਨੋ ਉਸ ਨੂੰ ਖੁਸ਼ ਕਰਨ ਦੀ ਬਹੁਤ ਚਾਹਵਾਨ ਪ੍ਰਤੀਤ ਹੁੰਦੀ ਸੀ। ਧੰਨੋ ਬਿਸਤਰੇ ਤੋਂ ਉੱਠੀ, ਕੱਪੜੇ ਪਾਉਂਦੀ ਹੋਈ ਪੁੱਛਣ ਲੱਗੀ, ਸਾਹਿਬ ਜੀ, ਮੈਨੂੰ ਸੱਚ ਦੱਸੋ ਕਿ ਤੁਹਾਡੀ ਪ੍ਰੋਫੈਸਰ ਮੇਮ ਸਾਹਿਬ ਮੇਰੇ ਨਾਲੋਂ ਚੰਗੀ ਸੀ? ਮੈਨੂੰ ਪਤਾ ਤੁਸੀਂ ਸਿਰਫ ਇਸ ਲਈ ਉਸ ਨੂੰ ਪਸੰਦ ਕਰਦੇ ਸੀ ਕਿਉਂਕਿ ਉਹ ਅੰਗਰੇਜ਼ੀ ਵਿੱਚ ਗਿਟਮਿਟ ਕਰ ਸਕਦੀ ਸੀ, ਜਦ ਕਿ ਮੈਂ ਨਹੀਂ ਕਰ ਸਕਦੀ। ਸਰੋਜਨੀ ਵਾਪਸ ਰੇਵਾੜੀ ਚਲੀ ਗਈ ਸੀ ਤੇ ਮੋਹਨ ਕੁਮਾਰ ਨੂੰ ਬੰਨ੍ਹ ਕੇ ਰੱਖਣ ਵਾਲਾ ਕੋਈ ਨਹੀਂ ਸੀ ਰਹਿ ਗਿਆ। ਇਸ ਕਰਕੇ ਹੁਣ ਅਕਸਰ ਹੀ ਉਹ ਦਿੱਲੀ ਦੀਆਂ ਬਹੁਤ ਸਾਰੀਆਂ ਕਲੱਬਾਂ ਤੇ ਪਾਰਟੀਆਂ ਵਿੱਚ ਜਾਂਦਾ ਸੀ, ਜਿੱਥੇ ਸ਼ਹਿਰ ਦੇ ਅਮੀਰ ਇਕੱਠੇ ਹੁੰਦੇ ਸਨ। ਦਿੱਲੀ ਵਿੱਚ young achievers club Y A C ਨਾਂ ਦੀ ਇੱਕ ਕਲੱਬ ਬਣੀ ਹੋਈ ਸੀ, ਜਿਸ ਦਾ ਨਾਂ ਬਦਲ ਕੇ ਮਿਲੀਨੀਅਰਸ ਕਲੱਬ ਵਾਈ ਐਮ ਸੀ ਕਰ ਦਿੱਤਾ ਗਿਆ ਸੀ। ਮੋਹਨ ਇਸ ਦੇ ਮੋਢੀ ਮੈਂਬਰਾਂ ਵਿੱਚੋਂ ਸੀ। ਇਸ ਦਾ ਕੋਈ ਸੰਵਿਧਾਨ ਨਹੀਂ ਸੀ ਤੇ ਨਾ ਹੀ ਕੋਈ ਅਹੁਦੇਦਾਰ, ਨਾ ਕੋਈ ਦਫ਼ਤਰ ਸੀ ਤੇ ਨਾ ਹੀ ਕੋਈ ਮੈਂਬਰਾਂ ਦੀ ਸੂਚੀ। ਇਸ ਦੇ ਮੈਂਬਰ ਇੱਕ ਦੂਜੇ ਨੂੰ ਇਸ ਕਰਕੇ ਜਾਣਦੇ ਸਨ ਕਿਉਂਕਿ ਸਿਰਫ ਦਰਜਨ ਭਰ ਅਮੀਰ ਬੰਦੇ ਹੀ ਆਪਣੇ ਆਪ ਨੂੰ ਇਹਦੇ ਮੈਂਬਰ ਹੋਣ ਦੇ ਯੋਗ ਸਮਝਦੇ ਸਨ। ਆਮ ਹੀ ਸਮਝਿਆ ਜਾਂਦਾ ਸੀ ਕਿ ਜੇਕਰ ਤੁਸੀਂ ਚਾਲੀ ਸਾਲ ਦੀ ਉਮਰ ਤੋਂ ਪਹਿਲਾਂ ਦਸ ਲੱਖ ਰੁਪਇਆ ਕਮਾ ਲੈਂਦੇ ਹੋ, ਤੁਹਾਨੂੰ ਰਾਤ ਦੇ ਖਾਣੇ ਦੀਆਂ ਪਾਰਟੀਆਂ ਲਈ ਸੱਦੇ ਦਿੱਤੇ ਜਾਂਦੇ ਹਨ, ਤਾਂ ਤੁਸੀਂ ਲੱਖਪਤੀ ਹੋ। ਇਸ ਕਲੱਬ ਦੀ ਸਥਾਪਨਾ ਅਮਰੀਕਾ ਦੀ ਇੱਕ ਅਜਿਹੀ ਹੀ ਕਲੱਬ ਤੋਂ ਉਤਸ਼ਾਹ ਲੈ ਕੇ ਕੀਤੀ ਗਈ ਸੀ। ਇਸ ਦੇ ਸਾਰੇ ਹੀ ਮੈਂਬਰ ਅਮਰੀਕੀ ਕਾਲਜਾਂ ਵਿੱਚ ਪੜ੍ਹੇ ਹੋਏ ਸਨ। ਕੋਈ ਵੀ ਬਰਤਾਨਵੀ ਯੂਨੀਵਰਸਿਟੀ ਤੋਂ ਨਹੀਂ ਸੀ ਆਇਆ। ਅਮਰੀਕਨ ਪੈਸੇ ਵੱਲ ਬਹੁਤਾ ਧਿਆਨ ਦਿੰਦੇ ਹਨ ਅਤੇ ਨੌਜਵਾਨ ਭਾਰਤੀ ਕਰੋੜਪਤੀਆਂ ਨੂੰ ਵੀ ਸਭ ਤੋਂ ਵੱਧ ਦਿਲਚਸਪੀ ਪੈਸੇ ਵਿੱਚ ਹੁੰਦੀ ਹੈ। ਇਸ ਗੱਲ ਦੀ ਕੋਈ ਪਰਵਾਹ ਨਹੀਂ ਕਰਦਾ ਕਿ ਇਹ ਪੈਸਾ ਕਿਵੇਂ ਬਣਾਇਆ ਜਾਂਦਾ ਹੈ। ਸਭ ਤੋਂ ਵੱਧ ਮਹੱਤਤਾ ਰਹਿਣ ਸਹਿਣ ਦੇ ਢੰਗ ਨੂੰ ਦਿੱਤੀ ਜਾਂਦੀ ਹੈ। ਸਭ ਤੋਂ ਪਹਿਲੀ ਸ਼ਰਤ ਇਹ ਹੁੰਦੀ ਸੀ ਕਿ ਨਵੀਂ ਦਿੱਲੀ ਦੀ ਕਿਸੇ ਅਮੀਰ ਕਲੋਨੀ ਵਿੱਚ ਬੰਗਲਾ ਹੋਵੇ ਤੇ ਸ਼ਹਿਰ ਤੋਂ ਕੁਝ ਦੂਰੀ ਉੱਤੇ ਹੀ ਇੱਕ ਫਾਰਮ ਹਾਊਸ ਤੇ ਤਿੰਨ ਕਾਰਾਂ ਹੋਣੀਆਂ ਜ਼ਰੂਰੀ ਸਨ, ਮਰਸੀਡੀਜ਼ ਬੈਂਜ਼ ਜਾਂ ਟੋਇਟਾ ਅਤੇ ਮਰੂਤੀ ਜਾਂ ਫੀਏਟ। ਮਰਸੀਡੀਜ਼ ਜਾਂ ਟੋਇਟਾ ਮਾਲਕ ਲਈ, ਮਰੂਤੀ ਜਾਂ ਫੀਏਟ ਮੇਮ ਸਾਹਿਬ ਲਈ ਤੇ ਤੀਜੀ ਆਏ ਗਏ ਲਈ। ਵਧੀਆ ਨਸਲ ਦੇ ਕੁੱਤੇ ਪਾਲਣ ਨਾਲ ਮਾਲਕ ਦੇ ਰੁਤਬੇ ਵਿੱਚ ਵਾਧਾ ਹੁੰਦਾ ਸੀ। ਜਰਮਨ ਸ਼ੈਫਰਡ ਚੰਗੀ ਨਸਲ ਸੀ, ਪਰ ਇਹ ਸਿਰਫ ਪਹਿਰੇਦਾਰ ਕੁੱਤੇ ਮੰਨੇ ਜਾਂਦੇ ਸਨ। ਇਸ ਤੋਂ ਬਿਨਾਂ ਹੋਰ ਵੀ ਕਈ ਕਿਸਮਾਂ ਪਸੰਦ ਕੀਤੀਆਂ ਜਾਂਦੀਆਂ ਸਨ, ਪਰ ਸਭ ਤੋਂ ਪਸੰਦ ਕੀਤੀਆਂ ਜਾਂਦੀਆਂ ਨਸਲਾਂ ਵਿੱਚ ਸੀਨੇਟ ਬਰਨਾਰਡ, ਪੀਕ ਜਾਂ ਚਿਹੁਆਹੁਆ ਸਨ। ਅਮੀਰੀ ਦੇ ਨਾਲ ਹੀ ਸ਼ਹਿਰ ਦੀਆਂ ਵੱਡੀਆਂ ਕਲੱਬਾਂ ਦੀ ਮੈਂਬਰੀ ਵੀ ਆਪਣੇ ਆਪ ਮਿਲ ਜਾਂਦੀ ਸੀ। ਸਭ ਤੋਂ ਅਹਿਮ ਗੋਲਫ ਕਲੱਬ ਸੀ। ਭਾਵੇਂ ਇਸ ਦੀ ਮੈਂਬਰਸ਼ਿਪ ਕਾਫੀ ਸੀਮਤ ਸੀ, ਪਰ ਜੇ ਇਹ ਮੈਂਬਰੀ ਫੀਸ ਬਾਹਰਲੀ ਕਰੰਸੀ ਵਿੱਚ ਦਿੱਤੀ ਜਾਵੇ ਤਾਂ ਦਾਖਲਾ ਛੇਤੀ ਮਿਲ ਜਾਂਦਾ ਸੀ। ਮੋਹਨ ਦੇ ਮਾਮਲੇ ਵਿੱਚ ਵੀ ਐਵੇਂ ਹੀ ਹੋਇਆ ਸੀ। ਹੁਣ ਮੋਹਨ ਕਰੀਬ ਹਰ ਸ਼ਾਮੀ ਕਲੱਬ ਜਾਂਦਾ, ਉੱਥੇ ਉਹ ਸ਼ਰਾਬ ਪੀਂਦਾ ਤੇ ਬਾਹਰ ਰੈਸਤਰਾਂ ਵਿੱਚ ਬੈਠ ਕੇ ਖਾਣਾ ਖਾਂਦਾ।
ਨਿਸ਼ਚੇ ਹੀ ਅੱਜ ਕੱਲ੍ਹ ਉਸ ਦੀ ਪਤਨੀ ਉਸ ਦੇ ਕੋਲ ਨਹੀਂ ਸੀ। ਜੋ ਵੀ ਉਸ ਨੂੰ ਮਿਲਦਾ ਸੋਨੂ ਦੇ ਨਾ ਹੋਣ ਦਾ ਜ਼ਿਕਰ ਜ਼ਰੂਰ ਕਰਦਾ। ਕਿਸੇ ਨੌਜਵਾਨ ਲੱਖਪਤੀ ਲਈ ਉਹ ਇੱਕ ਵਧੀਆ ਪਤਨੀ ਸੀ, ਘੱਟੋ ਘੱਟ ਘਰ ਦੇ ਬਾਹਰ ਤਾਂ ਜ਼ਰੂਰ ਸੀ। ਉਸ ਨੂੰ ਇਹ ਪਤਾ ਲੱਗ ਗਿਆ ਸੀ ਕਿ ਆਪਣੇ ਪਤੀ ਦੀ ਦੌਲਤ ਦੇ ਹਿਸਾਬ ਨਾਲ ਆਪਣੇ ਆਪ ਨੂੰ ਕਿਵੇਂ ਬਣਾਉਣਾ ਹੈ, ਪਰ ਦੱਖਣੀ ਭਾਰਤੀ ਔਰਤਾਂ ਵਰਗੀ ਭਾਰੀ ਭਰਕਮ ਨਹੀਂ ਸੀ ਬਣਦੀ, ਨਾ ਹੀ ਬਨਾਰਸੀ ਸਾੜੀਆਂ ਪਾਉਂਦੀ ਸੀ। ਸਗੋਂ ਹਲਕੀ ਮਖਮਲ ਜਾਂ ਸ਼ੈਫਾਨ ਦੀਆਂ ਸਾੜੀਆਂ ਉਸ ਨੂੰ ਬਹੁਤ ਚੰਗੀਆਂ ਲੱਗਦੀਆਂ ਸਨ। ਕੰਨਾਂ ਤੇ ਨੱਕ ਵਿੱਚੋਂ ਜਿਹੜੇ ਹੀਰੇ ਪਾਉਂਦੀ ਸੀ ਉਹ ਭਾਵੇਂ ਛੋਟੇ ਹੁੰਦੇ ਸਨ ਪਰ ਬਹੁਤ ਚਮਕੀਲੇ ਸਨ। ਉਹ ਅਕਸਰ ਹੀ ਫਰਾਂਸੀਸੀ ਸੁਗੰਧੀਆਂ ਲਾਉਂਦੀ ਸੀ। ਮੋਹਨ ਨੂੰ ਚੇਤੇ ਆਇਆ ਕਿ ਹਫ਼ਤੇ ਵਿੱਚ ਇੱਕ ਵਾਰ ਉਹ ਪੰਜ ਸਟਾਰ ਹੋਟਲ ਦੇ ਬਿਊਟੀ ਪਾਰਲਰ ਵਿੱਚ ਜਾਂਦੀ ਸੀ, ਜਿੱਥੇ ਉਹ ਵਾਲ ਕਟਵਾਉਂਦੀ, ਫੇਸ਼ੀਅਲ ਕਰਵਾਉਂਦੀ, ਲੱਤਾਂ ਤੇ ਬਾਹਾਂ ਦੀ ਵੈਕਸਿੰਗ ਕਰਾਉਂਦੀ, ਆਪਣੇ ਉੱਪਰਲੇ ਬੁੱਲ੍ਹ ਅਤੇ ਠੋਡੀ ਉੱਤੇ ਆਏ ਵਾਲ ਸਾਫ਼ ਕਰਾਉਂਦੀ। ਇੱਕ ਵਾਰੀ ਦਾ ਖਰਚਾ ਹਜ਼ਾਰ ਰੁਪਏ ਹੋ ਜਾਂਦਾ ਸੀ। ਉਹ ਆਪਣੇ ਪਤੀ ਨੂੰ ਨਾ ਤਾਂ ਅਮਨ ਚੈਨ ਨਾਲ ਰਹਿਣ ਦਿੰਦੀ ਸੀ ਤੇ ਨਾ ਹੀ ਸਰੀਰਕ ਸੁੱਖ ਦਿੰਦੀ ਸੀ, ਪਰ ਉਸ ਦੀ ਦੌਲਤ ਦਾ ਪੂਰਾ ਮਜ਼ਾ ਲੈਂਦੀ ਸੀ। ਵਿਗੜੀ ਹੋਈ ਕੁੱਤੀ। ਕਾਫੀ ਸਮੇਂ ਬਾਅਦ ਮੋਹਨ ਫਿਰ ਰਾਤ ਦੀਆਂ ਪਾਰਟੀਆਂ ਵਿੱਚ ਸ਼ਾਮਲ ਹੋਣ ਲੱਗਾ। ਇਸ ਤੋਂ ਪਹਿਲਾਂ ਉਹ ਇਹਨਾਂ ਪਾਰਟੀਆਂ ਵਿੱਚ ਆ ਕੇ ਬਹੁਤਾ ਖੁਸ਼ ਨਹੀਂ ਸੀ ਹੋਇਆ ਕਰਦਾ। ਨੌਜਵਾਨ ਲੱਖਪਤੀਆਂ ਦਾ ਬਾਕੀ ਦੇ ਅਮੀਰ ਲੋਕਾਂ ਨਾਲੋਂ ਫਰਕ ਇਹ ਸੀ ਕਿ ਉਹਨਾਂ ਦਾ ਮਨੋਰੰਜਨ ਦਾ ਢੰਗ ਵੱਖਰਾ ਸੀ। ਹਮੇਸ਼ਾ ਮਹਿੰਗੀ ਸਕੌਚ ਵਰਤਾਈ ਜਾਂਦੀ, ਬਲੂ ਜਾਂ gold label Johnnie Walker, Royal Salute, Chivas Regal ਜਾਂ ਸਮਥਿੰਗ ਸਪੈਸ਼ਲ ਵਰਤਾਈਆਂ ਜਾਂਦੀਆਂ। ਵਾਈਨਾਂ ਫਰਾਂਸੀਸੀ ਮੂਲ ਦੀਆਂ ਹੁੰਦੀਆਂ, ਵੋਦਕਾ ਹਮੇਸ਼ਾ ਰੂਸੀ ਹੁੰਦੀ, ਸ਼ੈਰੀ ਸਪੇਨ ਦੀ ਤੇ ਲਿਕਰ ਇੰਗਲੈਂਡ ਜਾਂ ਫਰਾਂਸ ਦਾ। ਮੀਨੂ ਤਿਆਰ ਕਰਨ ਵੱਲ ਉਚੇਚਾ ਧਿਆਨ ਦਿੱਤਾ ਜਾਂਦਾ ਤੇ ਖਾਣਾ ਪਰੋਸਣ ਵਾਲਿਆਂ ਨੂੰ ਇਹ ਖਾਸ ਹਦਾਇਤਾਂ ਦਿੱਤੀਆਂ ਜਾਂਦੀਆਂ ਕਿ ਕਿਹੜੇ ਸਮੇਂ ਕੀ ਚੀਜ਼ ਪਰੋਸੀ ਜਾਵੇ। ਕਰਾਕਰੀ ਵੀ ਹਮੇਸ਼ਾ ਬਹੁਤ ਮਹਿੰਗੀ ਵਰਤੀ ਜਾਂਦੀ ਤੇ ਚਮਚੇ ਕਾਂਟੇ ਵੀ ਚਾਂਦੀ ਦੇ ਵਰਤੇ ਜਾਂਦੇ। ਬੈਰਿਆਂ ਨੂੰ ਵਰਦੀ ਪਾਈ ਜਾਂਦੀ ਤੇ ਉਹਨਾਂ ਦੇ ਹੱਥਾਂ ਉੱਤੇ ਚਿੱਟੇ ਦਸਤਾਨੇ ਹੁੰਦੇ। ਸੋਨੂ ਇਹਨਾਂ ਪਾਰਟੀਆਂ ਵਿੱਚ ਬਹੁਤ ਖੁਸ਼ ਹੁੰਦੀ ਸੀ ਅਤੇ ਉਹ ਹੋਰਨਾਂ ਮੇਮ ਸਾਹਿਬਾਂ ਨਾਲ ਬੈਠ ਕੇ ਇਸ ਮਾਮਲੇ ਉੱਤੇ ਗੱਪਸ਼ਪ ਕਰਦੀ ਕਿ ਕਿਹੜੇ-ਕਿਹੜੇ ਡਿਪਲੋਮੈਟਾਂ ਨਾਲ ਉਹਨਾਂ ਦੀ ਦੋਸਤੀ ਹੈ ਜਾਂ ਫਿਰ ਉਹਨਾਂ ਦੇ ਨੌਕਰਾਂ ਨਾਲ ਕੀ ਸਮੱਸਿਆ ਆ ਰਹੀ ਹੈ, ਵਗੈਰਾ ਵਗੈਰਾ। ਸਰੋਜਨੀ ਦੇ ਜਾਣ ਦੇ ਦੋ ਹਫ਼ਤੇ ਬਾਅਦ ਮੋਹਨ ਨੇ ਦੋ ਜੋੜਿਆਂ ਨੂੰ ਆਪਣੇ ਘਰ ਖਾਣੇ ਤੇ ਸੱਦਿਆ। ਉਸ ਨੂੰ ਪਤਾ ਸੀ ਕਿ ਉਹਨਾਂ ਦਾ ਆਪਣੀ ਪਤਨੀ ਨਾਲ ਤੋੜ ਵਿਛੋੜਾ ਹੋ ਚੁੱਕਾ ਹੈ, ਇਸ ਲਈ ਇਸ ਮਾਮਲੇ ਉੱਤੇ ਕੋਈ ਤਣਾਅ ਪੈਦਾ ਹੋਣ ਦੀ ਸੰਭਾਵਨਾ ਨਹੀਂ ਸੀ। ਜਦੋਂ ਉਹ ਆਏ, ਮੋਹਨ ਨੇ ਆਦਮੀਆਂ ਨਾਲ ਹੱਥ ਮਿਲਾਏ ਤੇ ਉਹਨਾਂ ਦੀਆਂ ਪਤਨੀਆਂ ਦੀਆਂ ਦੋਵੇਂ ਗੱਲ੍ਹਾਂ ਚੁੰਮੀਆਂ। ਪਤਨੀਆਂ ਨੂੰ ਚੁੰਮਣਾ ਇੱਕ ਰਿਵਾਜ਼ ਮੰਨਿਆ ਜਾਂਦਾ ਸੀ। ਜੇ ਤਾਂ ਪਤੀ ਦੇਖ ਰਹੇ ਹੋਣ ਤਾਂ ਗੱਲ੍ਹਾਂ ਉੱਤੇ ਚੁੰਮਣ ਲੈ ਜਾਂਦੇ ਸਨ ਤੇ ਜੇ ਨਾ ਦੇਖ ਰਹੇ ਹੋਣ ਤਾਂ ਬੁੱਲ੍ਹਾਂ ਉੱਤੇ। ਜੱਸ ਯਾਨੀ ਜਸਪਾਲ ਨੇ ਪੁੱਛਿਆ, ਹੋ ਬਦਮਾਸ਼, ਫਿਰ ਆਪਣਾ ਛੜਾਪਨ ਕਿਵੇਂ ਬਿਤਾ ਰਿਹਾ? ਮੋਹਨ ਦਾ ਜਵਾਬ ਸੀ, ਕੋਈ ਸ਼ਿਕਾਇਤ ਨਹੀਂ। ਅਮੀਰਾਂ ਦੀ ਕਲੱਬ ਵਿੱਚ ਮੋਹਨ ਨੂੰ ਸਾਰੇ ਮੋਹ ਕਹਿ ਕੇ ਬੁਲਾਉਂਦੇ ਸਨ, ਕਿਉਂਕਿ ਅਮਰੀਕਾ ਵਿੱਚ ਇਹ ਰਿਵਾਜ਼ ਹੈ ਕਿ ਸਾਰੇ ਇੱਕ ਦੂਜੇ ਨੂੰ ਛੋਟੇ ਨਾਂ ਨਾਲ ਬੁਲਾਉਂਦੇ ਹਨ। ਮੋਹਨ ਨੇ ਫਿਰ ਕਿਹਾ, ਹੁਣ ਬੜੀ ਸ਼ਾਂਤੀ ਹੈ, ਨਾ ਕੋਈ ਝਗੜਾ ਹੈ, ਨਾ ਕੋਈ ਡਾਂਟ ਡਪਟ। ਮੈਂ ਤਾਂ ਸ਼ਾਦੀਆਂ ਦੇ ਟੁੱਟਣ ਦੇ ਹੱਕ ਵਿੱਚ ਬਹੁਤ ਕੁਝ ਕਹਿ ਸਕਦਾ।
ਜਸ ਦੀ ਪਤਨੀ ਸੱਤੀ ਯਾਨੀ ਸਤਨਾਮ ਨੇ ਅੱਖਾਂ ਵਿੱਚ ਸ਼ਰਾਰਤੀ ਚਮਕ ਲਿਆਉਂਦੇ ਹੋਏ ਕਿਹਾ, ਖਾਸ ਕਰਕੇ ਜੇ ਤੁਹਾਡੀ ਕੱਲ ਤੋੜਨ ਲਈ ਤੁਹਾਡੇ ਕੋਲ ਕੋਈ ਸਾਥੀ ਹੋਵੇ। ਤਾਂ ਤੂੰ ਵੀ ਸ਼ਹਿਰ ਵਿੱਚ ਚੱਲਦੀਆਂ ਗੱਪਾਂ ਸੁਣਦੀ ਰਹੀ ਹੈ, ਮੋਹਨ ਨੇ ਕਿਹਾ। ਦਿੱਲੀ ਬਹੁਤ ਛੋਟਾ ਜਿਹਾ ਸ਼ਹਿਰ ਹੈ, ਇੱਥੇ ਗੱਲਾਂ ਬਹੁਤ ਛੇਤੀ ਫੈਲਦੀਆਂ ਹਨ। ਇਹ ਗੱਲ ਮਲਿਕ ਨੇ ਕਹੀ। ਉਸ ਦੇ ਨਾਂ ਨੂੰ ਛੋਟਾ ਨਹੀਂ ਸੀ ਕੀਤਾ ਗਿਆ। ਅਸਲ ਵਿੱਚ ਜਿਨ੍ਹਾਂ ਲੋਕਾਂ ਬਾਰੇ ਚਰਚਾ ਚੱਲਦੀ ਹੈ, ਉਹਨਾਂ ਨੂੰ ਸਭ ਤੋਂ ਬਾਅਦ ਵਿੱਚ ਪਤਾ ਲੱਗਦਾ ਕਿ ਉਹਨਾਂ ਬਾਰੇ ਕੀ ਕਿਹਾ ਜਾ ਰਿਹਾ। ਸਾਰੇ ਸਹਿਮਤ ਸਨ ਕਿ ਇਹ ਗੱਲ ਸਹੀ ਹੈ। ਥੋੜ੍ਹੀ ਦੇਰ ਪਿੱਛੋਂ ਆਪਣੇ ਦੋਸਤਾਂ ਦੇ ਮਾਮਲਿਆਂ ਬਾਰੇ ਜ਼ਿਕਰ ਕਰਨ ਲੱਗੇ ਜਾਂ ਇਹ ਜ਼ਿਕਰ ਕਰਨ ਲੱਗੇ ਕਿ ਕਾਰੋਬਾਰ ਕਿਸ ਤਰ੍ਹਾਂ ਚੱਲ ਰਿਹਾ ਹੈ। ਉਹ ਲਗਾਤਾਰ ਗੱਲਾਂ ਕਰਦੇ ਰਹੇ। ਉਹਨਾਂ ਸ਼ਰਾਬ ਪੀਤੀ ਤੇ ਖਾਣਾ ਖਾਧਾ, ਫਿਰ ਕੌਫੀ ਪੀ ਕੇ ਸਿਗਰਟ ਜਾਂ ਚੁਰਟ ਜਗਾ ਲਏ। ਬੇਰੇ ਨੇ ਪਲੇਟਾਂ ਤੇ ਗਲਾਸ ਚੱਕ ਦਿੱਤੇ। ਅਚਨਚੇਤੀ ਧੰਨੋ ਰਾਤ ਦਾ ਬਚਿਆ ਹੋਇਆ ਖਾਣਾ ਇਕੱਠਾ ਕਰਨ ਲਈ ਆ ਗਈ। ਸਾਰੀਆਂ ਨਜ਼ਰਾਂ ਉਸ ਵੱਲ ਮੁੜ ਗਈਆਂ। ਸੱਤੀ ਪੁੱਛਣ ਲੱਗੀ, ਇਹ ਕੌਣ ਔਰਤ ਹੈ ਜਿਹੜੀ ਇੰਨੀ ਰਾਤ ਨੂੰ ਇੱਥੇ ਆਈ ਹੈ? ਮੋਹਨ ਨੇ ਜਵਾਬ ਦਿੱਤਾ, ਉਹ ਇਹ ਇਹ ਤਾਂ ਜਮਾਂਦਾਰਨੀ ਹੈ। ਇਹ ਬਚਿਆ ਖੁਚਿਆ ਖਾਣਾ ਲੈਣ ਆਈ ਹੈ ਤਾਂ ਕਿ ਆਪਣੇ ਪਤੀ ਤੇ ਬੱਚਿਆਂ ਨੂੰ ਖਾ ਸਕੇ। ਇਸ ਦਾ ਕਮਰਾ ਪਿਛਲੇ ਪਾਸੇ ਹੈ। ਜਸ ਦੀ ਟਿੱਪਣੀ ਸੀ, ਮਾੜੇ ਕੰਮਾਂ ਲਈ ਮਾੜੀ ਨਹੀਂ। ਮੋਹਨ ਉੱਚੀ ਆਵਾਜ਼ ਵਿੱਚ ਬੋਲਿਆ, ਓਏ ਰੱਬ ਦੇ ਵਾਸਤੇ ਬਸ ਵੀ ਕਰੋ, ਉਹ ਜਮਾਂਦਾਰਨੀ ਹੈ। ਮੈਂ ਸਿਰ ਫਿਰਾ ਨਹੀਂ ਆ ਜਿਹੜਾ ਹਰੇਕ ਸੁੱਥਣ ਦੇ ਮਗਰ ਤੁਰਿਆ ਫਿਰਾਂ। ਅੱਧੀ ਰਾਤ ਤੋਂ ਬਾਅਦ ਹੀ ਪਾਰਟੀ ਖਤਮ ਹੋਈ ਤੇ ਸਾਰੇ ਹੀ ਅੰਗੜਾਈਆਂ ਭਰਦੇ ਹੋਏ ਉੱਠ ਖੜੇ ਹੋਏ। ਮੋਹਨ ਉਹਨਾਂ ਨੂੰ ਉਹਨਾਂ ਦੀਆਂ ਕਾਰਾਂ ਤੱਕ ਛੱਡਣ ਗਿਆ। ਪਾਰਟੀ ਕਾਮਯਾਬ ਰਹੀ ਸੀ। ਬਾਕੀ ਮੋਹਨ ਕੁਮਾਰ ਦੀਆਂ ਯਾਦਾਂ ਦੇ ਅਗਲੇ ਅੰਕ ਵਿੱਚ। ਧੰਨਵਾਦ।